ਤਾਂ ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ Wattan Di Mitti NEWS CHANNEL ਦੇ ਨਾਲ ਆਪਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਮੈਂ ਆ- ਆਏ ਹਾਂ ਕੋਰਟ ਰੋਡ, ਅ, ਜਿਹੜਾ ਪ੍ਰੋਗਰਾਮ ਚੱਲ ਰਿਹਾ ਰੈੱਡ ਕਰਾਸ ਸੋਸਾਇਟੀ ਵੱਲੋਂ ਖੂਨਦਾਨ ਕੈਂਪ ਦਾ, ਜੋ ਬਹੁਤ ਸ਼ਾਨਦਾਰ ਅਰੇਂਜ ਕੀਤਾ ਗਿਆ ਹੈ, ਜਿੱਥੇ ਬਲੱਡ ਦਿੱਤਾ ਜਾ ਰਿਹਾ ਹੈ ਔਰ ਬੜੀ ਸ਼ਾਰ ਸ਼ਰਧਾ ਭਾਵਨਾ ਦੇ ਨਾਲ ਮ- ਮਨੁੱਖਤਾ ਦੀ ਸੇਵਾ ਮਾਨਵਤਾ ਦੀ ਸੇਵਾ ਜਿਹੜੀ ਰੱਬ ਦੀ ਸੇਵਾ ਦੇ ਬਰਾਬਰ ਹੈ। ਇਹ ਜਿਹੜਾ ਬਲੱਡ ਕੈਂਪ ਹੈ, ਇਹਦਾ ਮੈਂ ਤੁਹਾਨੂੰ ਸਾਰਾ ਲਾਈਵ ਪ੍ਰੋਗਰਾਮ ਦਿਖਾਵਾਂਗਾ। ਮੇਰਾ ਇਹ ਪ੍ਰੋਗਰਾਮ ਐਂਡ ਤੱਕ ਤ- ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਚੈਨਲ ਵਤਨ ਦੀ ਮਿੱਟੀ। ਆ ਜਾਓ ਤੁਸੀਂ ਵੀ ਬਾਈਟਾਂ ਤੇ ਜੀ।
ਬਾਬਾ ਕਮਜ਼ੋਰ ਹੋ ਗਿਆ।
ਲਹੂ ਰੁਕ ਗਿਆ ਤੇ।
ਹਾਂ।
कोई बात नहीं, कोई बात नहीं, पाँच बजे तक है, आप देख लो जैसा वो तीन बजे तक करा।
ਅੱਜ ਇਸ ਵਿਸ਼ੇਸ਼ ਕੈਂਪ ਦੇ ਵਿੱਚ।
ਆਜੋ ਭਾਜੀ, ਨਾਲ ਆਜੋ। ਓਕੇ ਜੀ।
ਸਾਡੇ ਅੱਜ ਅੱਜ ਬਹੁਤ ਵੱਡਾ ਪ੍ਰੋਗਰਾਮ ਹੈ ਜੀ। ਇਹ ਪਿਛਲੇ ਸਾਲ ਵੀ, ਹਰ ਸਾਲ ਹੀ ਤਕਰੀਬਨ, ਮੈਂ ਪਿਛਲੇ ਸਾਲ ਵੀ ਆਇਆ ਹਾਂ ਤੇ ਬਹੁਤ ਵਧੀਆ ਲੱਗਾ। ਅੱਜ ਮੈਂ ਆਪਣੇ ਲੜਕੇ ਨੂੰ ਲੈ ਕੇ ਆਇਆ, ਮੈਂ ਉਹਨੂੰ ਆਖਿਆ, ਪੁੱਤਰ, ਇਹਦਾ ਖੂਨਦਾਨ ਕਰਨਾ। ਇਹ ਖੂਨਦਾਨ ਉੱਤਮ ਦਾਨ ਹੈ ਜੀ। ਜਦੋਂ ਆਪਾਂ ਕੋਈ ਹਸਪਤਾਲ 'ਚ ਪਏ ਹੁੰਦੇ ਹਾਂ ਜਾਂ ਕੋਈ ਸਾਡਾ ਪਿਆ ਹੁੰਦਾ ਹੋਵੇ, ਪਤਾ ਲੱਗਦਾ ਇਹਦੀ ਕੀ ਅਹਿਮੀਅਤ ਆ। ਇਸ ਕਰਕੇ ਇਹ ਜਿਹੜਾ ਵਾ, ਇਹ ਬਹੁਤ ਹਰ ਬੰਦੇ ਨੂੰ ਕਰ ਕਰਨਾ ਚਾਹੀਦਾ। ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਤੰਦਰੁਸਤੀ ਆਉਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਬਹੁਤ ਵਾਰ, ਕੋਈ ਦਸ, ਘੱਟ ਤੋਂ ਘੱਟ ਦਸ ਵਾਰ ਖੂਨ ਦੇ ਚੁੱਕਾ ਤੇ ਮੈਨੂੰ ਕੋਈ ਅੱਜ ਤੱਕ ਕੋਈ ਫਰਕ ਨਹੀਂ ਪਿਆ। ਤੋ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਸਾਰੇ ਬੰਦੇ ਇਹ ਵੱਧ ਚੜ੍ਹ ਕੇ ਇਹ ਇਹਦੇ ਵਿੱਚ ਜਿਹੜਾ ਪੁੰਨਦਾਨ ਹੈ ਕਿ ਖੂਨ ਦਾ ਦਾਨ ਕਰਨ। ਤੇ ਸਾਡੇ ਸਤਿਕਾਰਯੋਗ ਜੱਜ ਸਾਹਿਬ ਇਹ ਸਾਡੇ ਨਾਲ ਹੈ, ਸਾਨੂੰ ਬੜੀ ਖੁਸ਼ੀ ਹੈ। ਇੰਦਰਜੀਤ। ਹਾਂਜੀ, ਮਹਾਰਾਜ ਦੀ ਕਿਰਪਾ। ਆਓ ਆਓ ਜੀ, ਆਪਣੇ ਇੱਧਰ ਪੁੱਛੋ। ਪ੍ਰਧਾਨ ਸਾਹਿਬ ਹੈ ਸਾਡੇ ਸੁਖਵਿੰਦਰ ਸਾਹਿਬ, ਕੋਲ ਸਾਹਿਬ, ਸਾਰਾ ਪ- ਪਰਿਵਾਰ ਸਾਡਾ ਜੀ। ਬਹੁਤ ਹੀ ਵਧੀਆ ਲੱਗਦਾ ਜਦੋਂ ਕਿਤੇ ਇਹੋ ਜਿਹਾ ਪ੍ਰੋਗਰਾਮ ਹੁੰਦਾ, ਨਾਲੇ ਜੇ ਇਕੱਠੇ ਹੋਣ ਦਾ ਮੌਕਾ ਮਿਲਦਾ ਤੇ ਨਾਲੇ ਚੰਗੇ ਵਿਚਾਰ ਕਰਨ ਦਾ ਤੇ ਚੰਗੀਆਂ ਚੰਗੇ ਵਿਚਾਰ ਇੱਕ ਦੂਜੇ ਨੂੰ ਦੇਣ ਦਾ ਮੌਕਾ ਮਿਲਦਾ। ਤੇ ਸੰਗਤਾਂ ਨੂੰ ਵੀ ਇਹੋ ਬੇਨਤੀ ਕਰਦੇ ਹਾਂ, ਵੱਧ ਚੜ੍ਹ ਕੇ ਜਿਹੜਾ ਵਾ ਇਹ ਖੂਨਦਾਨ ਦਾ ਜਿਹੜਾ ਮਹਾਨ ਮਹਾਂ ਉਤਸਵ ਹੈ ਜਿਹੜਾ, ਇਹਦੇ ਵਿੱਚ ਹਿੱਸਾ ਲਿਆ ਕਰੋ ਤੇ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਧੰਨਵਾਦ।
ਇੱਕ ਸੀ ਬੋਲੋ।
ਰਵੀ ਕੁਮਾਰ ਮਹਾਜਨ, K V I blood bank ਦੇ ਪੀ ਆਰ ਓ ਦੇ ਤੌਰ ਤੇ ਕੰਮ ਕਰ ਰਿਹਾ। ਅੱਜ ਇਹ ਸਾਡਾ ਚੌਥਾ ਮੇਗਾ ਬਲੱਡ ਡੋਨੇਸ਼ਨ ਕੈਂਪ ਹੈ। ਅੱਜ ਵੱਡੀ ਗਿਣਤੀ ਵਿੱਚ ਖੂਨਦਾਨੀ ਖੂਨਦਾਨ ਕਰਨ ਆ ਰਹੇ ਨੇ। ਸਾਰਿਆਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ ਤੇ ਖਾਸ ਕਰ ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਸਾਡੀਆਂ ਗੱਲ ਜਿਹੜੀ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ।
Wattan Di Mitti NEWS CHANNEL, Wattan Di Mitti NEWS CHANNEL, Wattan Di Mitti NEWS CHANNEL.
ਬਾਤ ਵਤਨ ਦੀ ਮਿੱਟੀ ਨਿਊਜ਼ ਚੈਨਲ ਖਾਸ ਕਰ ਜਿਹੜੇ ਕਿ ਸਾਡੀਆਂ ਹਰ ਗੱਲ ਨੂੰ ਅੱਗੇ ਸੋਸ਼ਲ ਮੀਡੀਆ ਰਾਹੀਂ ਲੋਕਾਂ 'ਚ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕੀਤੀ। ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਨਮਸਕਾਰ ਜੀ, ਮੈਂ ਧੀਰਜ ਕਾਕੜੀਆ, President, New Focal Point Industry Association। ਪਹਿਲਾਂ ਤੇ K V I Education and Welfare Society ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਗਾ ਕੈਂਪ ਲਗਾਇਆ ਔਰ ਅ, ਕਾਫੀ ਲੋਕ ਇੱਥੇ ਬਲੱਡ ਡੋਨੇਟ ਕਰਨ ਆ ਰਹੇ ਨੇ। ਮੈਂ ਸਪੈਸ਼ਲ ਬੱਚਿਆਂ ਦੇ, ਅ, ਜਿਹੜੇ ਛੋਟੇ ਬੱਚੇ ਆ, ਜਿਹੜੇ ਨੌਂ ਤੋਂ ਬਾਰਾਂ ਵਾਲੇ ਬੱਚੇ ਆ, ਉਹਨਾਂ ਦੇ ਮਾਪਿਆਂ ਨੂੰ ਵੀ ਇੱਕ ਰਿਕੁਐਸਟ ਕਰਾਂਗਾ ਕਿ ਨੌਂ ਤੋਂ ਬਾਰਾਂ ਵਾਲੇ ਜਿੰਨੇ ਵੀ ਅ, ਬੱਚੇ, ਉਹਨਾਂ ਦੇ ਮਾਪਿਓ ਇਹਨਾਂ ਕੈਂਪਾਂ ਤੇ ਲੈ ਕੇ ਆਉਣ, ਤਾਂ ਕਿ ਬੱਚੇ ਅਠਾਰਾਂ ਸਾਲ ਹੋਣ ਤੋਂ ਪਹਿਲਾਂ ਪਹਿਲਾਂ ਹੀ ਮੋਟੀਵੇਟ ਹੋ ਚੁੱਕੇ ਹਨ ਵੀ ਅਸੀਂ ਬਲੱਡ ਡੋਨੇਟ ਕਰਿਆ ਕਰਨਾ। ਬਲੱਡ ਡੋਨੇਟ ਕਰਨ ਨਾਲ ਲੋਕਾਂ ਦਾ ਸੇਵਾ ਹੁੰਦੀ ਆ, ਆਪਣਾ ਵੀ ਖੂਨ ਸਾਫ਼ ਹੁੰਦਾ, ਅਸੀਂ ਆਪਣੇ ਬੈਨੀਫਿਟ ਵਾਸਤੇ ਵੀ ਕੰਮ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ ਆ ਵੀ ਅੱਜ ਕਿਸੇ ਨਿਊਜ਼ ਚੈਨਲ ਨੇ ਸਵੇਰੇ ਲਾਇਆ ਸੀਗਾ ਵੀ ਡੋਪ ਟੈਸਟ ਕਰਨਾ ਚਾਹੀਦਾ ਜਿਨ੍ਹਾਂ ਇਲੈਕਸ਼ਨ ਲੜਨਾ, ਪਹਿਲਾਂ ਉਹਨਾਂ ਦੀ ਇਹ ਵੀ ਚੈੱਕ ਕਰਨ ਕਦੀ ਉਹਨਾਂ ਸਮਾਜਿਕ ਸੇਵਾ ਜਾਂ ਕਿਸੇ ਧਾਰਮਿਕ ਸਥਾਨ ਤੇ ਜਾਂ ਕਿਸੇ ਦੀ ਸੇਵਾ ਕੀਤੀ ਹੈ। ਅਗਰ ਕੀਤੀ ਹੈ ਤਾਂ ਤਾਂ ਉਹਨਾਂ ਨੂੰ ਟਿਕਟਾਂ ਦੇ ਦੇ ਦਿੱਤੀਆਂ ਜਾਣ ਔਰ ਸਾਰਿਆਂ ਨੂੰ ਅੱਗੇ ਵੱਧ ਚੜ੍ਹ ਕੇ ਕੈਂਪ 'ਚ ਆਉਣਾ ਚਾਹੀਦਾ। ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗਦਾ ਪਿਆ, ਉਹਨੂੰ ਦੂਰ ਕਰਨ ਦਾ ਇਹੀ ਤਰੀਕਾ ਹੈ ਵੀ ਸਾਰੇ ਵੱਧ ਤੋਂ ਵੱਧ ਬਲੱਡ ਡੋਨੇਟ ਕਰਨ। ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਵੱਖ-ਵੱਖ ਸਮਾਜ ਭਲਾਈ ਦੀਆਂ ਸੰਸਥਾਵਾਂ ਵੱਲੋਂ ਖੂਨਦਾਨ ਕੈਂਪ ਜਿਹੜਾ ਉਹ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਵੱਡੇ ਪੱਧਰ ਤੇ ਲਗਾਇਆ ਗਿਆ, ਵੱਖ-ਵੱਖ ਪ੍ਰਾਈਵੇਟ ਤੇ ਸਰਕਾਰੀ ਬਲੱਡ ਬੈਂਕਾਂ ਵੱਲੋਂ ਜਿੱਥੇ ਕੈਂਪ ਲਾਏ ਗਏ ਨੇ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਡੇ ਜਿਹੜੇ ਵੱਡੇ ਛੋਟੇ ਭਰਾ ਨੇ ਉਹ ਖੂਨਦਾਨ ਕਰ ਰਹੇ ਨੇ। ਇਹ ਬਹੁਤ ਹੀ ਇੱਕ ਸ਼ਲਾਘਾਯੋਗ ਉਪਰਾਲਾ ਆ। ਸੋ ਸਾਨੂੰ ਸਾਰਿਆਂ ਨੂੰ ਇਹ ਮਹਾਨ ਕਾਰਜ 'ਚ ਹਿੱਸਾ ਪਾਉਣਾ ਚਾਹੀਦਾ ਆ। ਸੋ ਸਾਰਿਆਂ ਨੂੰ ਤੁਹਾਡੇ ਇਸ ਮਾਧਿਅਮ ਰਾਹੀਂ ਅਪੀਲ ਆ ਕਿ ਆਓ ਵੱਧ ਚੜ੍ਹ ਕੇ ਜਿਹੜਾ ਉਹ ਖੂਨਦਾਨ ਕਰੀਏ, ਤਾਂ ਕਿ ਜਿਹੜੇ ਸਾਡੇ ਭੈਣ ਭਰਾ ਆ ਉਹਨਾਂ ਦੀਆਂ ਜੇ ਕੋਈ ਐਕਸੀਡੈਂਟ 'ਚ ਕੋਈ ਹਾਦਸੇ ਹੁੰਦੇ ਆ, ਉਹ ਜਾਨ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਵਿੱਤਰ ਅੰਮ੍ਰਿਤਸਰ ਸ਼- ਸ਼ਹਿਰ ਦੀ ਧਰਤੀ ਤੇ ਮੈਗਾ ਬਲੱਡ ਡੋਨੇਸ਼ਨ ਕੈਂਪ ਔਰ ਅਵਾਰਡ ਸੈਰਮਨੀ ਦਾ ਪ੍ਰੋਗਰਾਮ ਉਪਰਾਲਾ ਕੀਤਾ ਗਿਆ ਵੱਖ-ਵੱਖ ਸੰਸਥਾਵਾਂ ਵੱਲੋਂ, ਸਾਰੇ ਹੀ ਵੀਰ ਵਧਾਈ ਦੇ ਪਾਤਰ ਨੇ, ਜੋ ਇੱਕ ਇੱਕ ਖੂਨਦਾਨ ਕਰਨ ਵਾਲੇ ਵਿਅਕਤੀ ਦਾ ਬਲੱਡ ਜੋ ਸੇਵ ਕਰਕੇ ਉਹਨਾਂ ਲੋਕਾਂ ਦੀ ਜੋ ਹਾਦਸਾਗ੍ਰਸਤ ਹੋ ਜਾਂਦੇ ਨੇ ਜਾਂ ਕੋਈ ਥੈਲੇਸੀਮੀਆ ਜਾਂ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਦੇ ਨਾਲ ਜੂਝ ਰਿਹਾ ਹੁੰਦਾ ਹੈ ਹਸਪੀਟਲ ਵਿੱਚ, ਉਹ ਜਾਨ ਬਚਾਉਣ ਵਿੱਚ ਇਹ ਲਾਭਦਾਇਕ ਹੁੰਦਾ ਹੈ। ਔਰ ਮੈਂ ਸਾਰੇ ਵੀਰਾਂ ਨੂੰ ਫਿਰ ਤੋਂ ਵਧਾਈ ਦਿੰਦਾ ਕਿ ਤੁਸੀਂ ਜੋ ਉਪਰਾਲਾ ਕਰ ਰਹੇ ਹੋ, ਇਹ ਇੱਕ ਨੇਕ ਕੰਮ ਆ। ਖੂਨਦਾਨ ਮਹਾਨ ਦਾਨ ਹੈ। ਖੂਨ ਹਰੇਕ ਪਰਸਨ ਨੂੰ ਕਰਨਾ ਚਾਹੀਦਾ। ਚਾਲੀ ਦਿਨ ਦੇ ਵਿੱਚ ਵਿੱਚ ਇਹ ਖੂਨ ਪੂਰਾ ਹੋ ਜਾਂਦਾ, ਕੋਈ ਕਿਸੇ ਕਿਸਮ ਦੀ ਕਮਜ਼ੋਰੀ ਨਹੀਂ ਆਉਂਦੀ, ਕੋਈ ਕਿਸੇ ਕਿਸਮ ਦੀ ਘਬਰਾਹਟ ਨਹੀਂ ਹੁੰਦੀ। ਔਰ ਵੱਧ ਤੋਂ ਵੱਧ ਖੂਨਦਾਨ ਕਰਕੇ ਵੱਧ ਤੋਂ ਵੱਧ ਜਾਨਾਂ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲੱਡ ਜਿਹੜਾ ਵਾ ਜਾਂਦਿਆਂ ਬਲੱਡ ਬੈਂਕਾਂ ਤੋਂ ਮਿਲਿਆ ਕਰੇਗਾ, ਲੇਕਿਨ ਉਹ ਮਿਲਿਆ ਨਹੀਂ। ਅੱਜ ਚਾਰ ਸਾਲ ਬਾਅਦ ਵੀ ਅੱਜ ਵੀ ਸਾਨੂੰ ਕੈਂਪ ਲਾਉਣੇ ਪੈ ਰਹੇ ਆ, ਲੋਕਾਂ 'ਚ ਅਵੇਅਰਨੈਸ ਨਹੀਂ ਆਈ। ਹਾਂਜੀ, ਅਸੀਂ ਚਾਹੁੰਦੇ ਕਿ ਸਰਕਾਰ ਜਿਹੜੀ ਆ ਉਹ ਇਸ ਚੀਜ਼ ਨੂੰ ਸਿਲੇਬਸ ਦੇ ਵਿੱਚ ਲਿਆਵੇ। ਹਾਂਜੀ, ਛੇਵੀਂ ਤੋਂ ਜਾਂ ਸੱਤਵੀਂ ਤੋਂ, ਅੱਠਵੀਂ ਤੋਂ ਜਦੋਂ ਬੱਚੇ ਨੂੰ ਪਤਾ ਹੋਏਗਾ ਕਿ ਬਲੱਡ ਦੇਣ ਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਕੀ ਕੀ ਸਿਸਟਮ ਮੇਰਾ ਸਾਰਾ, ਹਾਂਜੀ, ਤੇ ਉਹ ਅਵੇਅਰ ਹੋ ਜਾਏਗਾ। ਉਹਨੂੰ ਅਠਾਰਾਂ ਸਾਲ ਦਾ ਹੋਣ ਦੇ ਉੱਤੇ ਉਹਨਾਂ ਨੂੰ ਮੋਟੀਵੇਟ ਕਰਨ ਦੀ ਲੋੜ ਨਹੀਂ ਪਏਗੀ। ਹਾਂਜੀ, ਉਹ ਆਪਣੇ ਆਪ ਹੀ ਜਾ ਕੇ ਕਿਸੇ ਨਾ ਕਿਸੇ ਕੈਂਪ ਜਾਂ ਕਿਸੇ ਬਲੱਡ ਬੈਂਕ ਜਾ ਕੇ ਖੂਨਦਾਨ ਕਰਨਾ ਸ਼ੁਰੂ ਕਰ ਦੇਗਾ। ਹਾਂਜੀ, ਇਸ ਕਰਕੇ ਸਰਕਾਰ ਨੂੰ ਅਪੀਲ ਹੈ ਵੀ ਇਹਨੂੰ ਜਿਹੜਾ ਇਹ ਖੂਨਦਾਨ ਦੇ ਪ੍ਰਤੀ ਜਿਹੜਾ ਇਹ ਹੈਗਾ ਵਾ ਸਾਰਾ ਆਪਣਾ ਸਿਸਟਮ, ਇਹਨੂੰ ਸਿਲੇਬਸ 'ਚ ਲਿਆਂਦਾ ਜਾਵੇ। ਧੰਨਵਾਦ।